ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ। ਪੈਲੀ ਵਾਹ ਰਹੇ ਨੇ ਬਾਬਾ ਜੀ, ਕਰਦੇ ਆ ਗੱਲ, ਪੁੱਛਦੇ ਆ ਇਹਨਾਂ ਨੂੰ ਕਾਹਦੀ ਤਿਆਰੀ ਕਰਦੇ ਨੇ, ਕੀ ਇੱਥੇ ਬੀਜਣਾ। ਪੈਲੀ 'ਚ ਤਵੀਆਂ ਫੇਰ ਕੇ ਫ੍ਰੀ ਹੋ ਗਏ ਨੇ, ਹੁਣ ਤਵੀਆਂ ਖੜਨ ਲੱਗੇ ਨੇ।
ਆਉਣ ਦੇ,
ਹੋ ਗਏ ਬਾਬਾ ਜੀ ਵਿਹਲੇ, ਪੁੱਛਦੇ ਆ ਇਹਨਾਂ ਨੂੰ ਇੱਥੇ ਕਾਹਦੀ ਤਿਆਰੀ ਹੈ, ਕੀ ਬੀਜਣਾ ਹੈ।
ਜਾਣ ਦੇ, ਠਾਂ ਜਾਣ ਦੇ, ਏਦਾਂ ਹੀ ਲੈ ਜਾ ਭਾਵੇਂ, ਹੈਂ, ਏਦਾਂ ਹੀ ਲੈ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕਿਹਾ ਕਾਹਦੀ ਤਿਆਰੀ ਕਰਤੀ ਜ਼ਮੀਨ ਦੀ?
ਇਹ ਸੁਖਮਨ ਜੀ ਸਰੋਂ ਵਾਸਤੇ ਤਿਆਰੀ ਕਰਨ ਡਏ ਹੈਂ।
ਅੱਛਾ ਜੀ।
ਹਾਂ ਥੋੜ੍ਹੀ
ਤੇ ਮੈਨੂੰ ਇਹ ਲੱਗਾ ਸੀ ਵੀ ਇਹ ਕਣਕ ਦੇ ਬੀਜਣ ਵਾਸਤੇ ਜ਼ਮੀਨ ਬਣਾਈ ਜਾਂਦੀ।
ਨਹੀਂ ਨਹੀਂ, ਇਹ ਸਰੋਂ ਨਾ ਟਾਈਮ ਆ ਗਿਆ ਸਰੋਂ ਦਾ, ਮੈਂ ਸਰੋਂ ਵਾਹਤੀ, ਇਹਦੇ ਨਾਲੇ ਤੇ ਹਵਾ ਫਿਰ ਜੂਗਾ, ਇੱਕ ਪੋਲੀ ਹੋ ਜੂ ਤੇ ਵਾਹੀ ਆ, ਧੁੱਪ ਪੈ ਜੂ ਨਾ ਅੱਜ, ਤੇ ਕੱਲ੍ਹ ਨੂੰ ਲਾ ਕੇ ਤੋਰ ਕੇ ਤੇ ਫਿਰ ਹੱਲਾਂ ਮਾਰ ਕੇ ਸੁਹਾਗਾ ਤੇ ਖੇਲਾਂ ਕੱਢ ਕੇ ਇਹਨੂੰ ਸਰੋਂ ਚੋਕਣੀ ਸ਼ੁਰੂ ਕਰ ਦੇਣੀ ਹੈ।
ਤੁਸੀਂ ਇੱਕ ਦੱਸ ਰਹੇ ਸੀ ਸਰੋਂ ਦਾ ਤਰੀਕਾ ਵੀ ਇੱਕ ਖੇਲਾਂ ਕੱਢ ਕੇ ਬੀਜੀ ਦੀ ਆ,
ਹਾਂਜੀ, ਇਹ ਖੇਲਾਂ ਕੱਢ ਕੇ ਬੀਜਣੀ ਹੈ।
ਤੇ ਇੱਕ ਤੁਸੀਂ ਆਖਣ ਡੇ ਜਿਹੜੀ ਉਤਰਾਂ ਬੀਜਦੀ ਹੈ ਉਹਦਾ ਨਾ ਝਾੜ ਘੱਟ ਨਿਕਲਦਾ ਆ, ਉਹ ਕੀ ਹਿਸਾਬ ਕਿਤਾਬ ਆ ਸਾਰਾ?
ਉਹ ਤੇ ਇੱਦਾਂ ਨਾ, ਹੁਣ ਇਹਨੂੰ ਆਪਾਂ ਛੱਟਾ ਵੀ ਦੇ ਕੇ ਬੀਜ ਸਕਦੇ ਹਾਂ, ਮਤਲਬ ਛੱਟਾ ਜਿੱਦਾਂ ਦੇ ਦਈਦਾ ਆਮ ਦੂਜਾ ਬੀਜ ਦਾ, ਅਤੇ ਇਹਨੂੰ ਛੱਟਾ ਦੇ ਕੇ ਬੀਜ ਸਕਦੇ, ਪਰ ਜਿਹੜੇ ਖੇਲਾਂ 'ਤੇ ਨਾ, ਖੇਲਾਂ ਉੱਤੇ ਝਾੜ ਵੀ ਵੱਧ ਆ ਅਤੇ ਗਡਾਈ ਵੀ ਸੌਖੀ, ਗੋਡਣੀ ਵੀ ਸੌਖੀ ਹੈ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਇੱਕ ਤੁਸੀਂ ਦੱਸ ਰਹੇ ਸੀ ਵੀ ਇੱਕ ਖੇਲ ਛੱਡ ਕੇ ਬੀਜਣ ਵਾਲਾ ਸਿਸਟਮ।
ਮਤਲਬ ਜੇ ਤਾਂ ਆਪਾਂ ਰੇਜਰ ਨਾਲ ਖੇਲਾਂ ਕੱਢਣੀਆਂ, ਵਿਚਲਾ ਆਪਣਾ ਫਰਾ ਨਹੀਂ ਖੋਲ੍ਹਣਾ, ਵਿਚਲਾ ਆਪਾਂ ਫਾਲਾ ਨਹੀਂ ਖੋਲ੍ਹਣਾ ਉਹਨੂੰ, ਫੇਰ ਤਾਂ ਆਪਾਂ ਖੇਲਾਂ ਕੱਢ ਦੇਣੀਆਂ ਇੱਦਾਂ ਹੀ ਜਿੱਦਾਂ ਕਮਾਦ ਲਾਈਦਾ, ਅਤੇ ਇੱਕ ਖੇਲ ਛੱਡ ਕੇ ਅਤੇ ਇੱਕ 'ਤੇ ਬੀਜ ਚੁੱਕਣਾ ਵਾ।
ਅੱਛਾ, ਠੀਕ ਹੈ ਜੀ। ਠੀਕ ਹੈ। ਉਹ ਛੱਡਣ ਦਾ ਕੀ ਕਾਰਨ ਹੁੰਦਾ ਜੀ?
ਛੱਡਣ ਦਾ ਜਿੰਨੀ ਵਿਰਲੀ ਓਨਾ ਹੀ ਇਹਨੇ ਬੂਟਾ ਜ਼ਿਆਦਾ, ਓਨਾ ਝਾੜ ਜ਼ਿਆਦਾ।
ਅੱਛਾ, ਵਿਰਲੇ ਦੇ ਉੱਤੇ ਬੂਟਾ ਖਿਲਰਦਾ ਏ।
ਹਾਂ, ਅਤੇ ਓਨਾ ਇਹਦਾ ਝਾੜ ਮੁੜ ਕੇ ਜਿਹੜੀ ਛੱਡ ਦੇਣੀ ਨਾ ਉਹਨੂੰ ਫਿਰ ਇੱਦਾਂ ਹੀ ਗੋੜ ਦਾਂਗੇ ਨਾ ਕਹੀ ਦੇ ਨਾਲ, ਅਤੇ ਦੂਜੀਆਂ ਖੇਲਾਂ ਜਿਹੜੀਆਂ ਉਹ ਬਣੀਆਂ ਰਹਿਣ ਦਾਂਗੇ।
ਅੱਛਾ ਅੱਛਾ ਅੱਛਾ, ਮਤਲਬ ਇੱਕ ਵਾਰੀ ਛੱਡ ਕੇ ਬੀਜ ਕੇ ਉਦੋਂ ਬਾਅਦ ਜੋ ਵਿੱਚ ਛੱਡੀ ਖੇਲ ਹੁੰਦੀ ਆ ਉਹਨੂੰ ਫੇਰ ਕਹੀ ਨਾਲ ਗੋਡਣਾ ਹੈ।
ਹਾਂ, ਗੋੜ ਗਾੜ ਦੇਣਾ, ਪਾਣੀ ਆ ਉੱਗ ਪਈ ਤਾਂ ਉਹਨੂੰ ਗਡਾਈ ਕਰ ਦੇਣੀ। ਅਤੇ ਜੇ ਉਹਨੂੰ ਆਪਾਂ ਖੋਲ੍ਹ ਲਈਏ ਵਿਚਲੇ ਨੂੰ, ਤਾਂ ਫਿਰ ਆਪਾਂ ਦੂਜੇ ਤਰ੍ਹਾਂ ਖੇਲਾਂ ਕੱਢ ਦੇਣੀਆਂ ਨੇ,
ਅੱਛਾ। ਹਾਂਜੀ। ਫਿਰ ਉਹ ਖੇਲਾਂ ਦਾ ਵੈਸੇ ਹੀ ਉਹ ਜਗ੍ਹਾ ਵੱਧ ਜਾਂਦੀ।
ਵੱਧ ਜਾਣੀਆਂ ਤੇ ਉਹਦੇ ਫਿਰ ਘੇਰੇ ਘੇਰੇ ਚੋਕੀ ਜਾਣੀ ਆ।
ਠੀਕ ਹੈ, ਇਹ ਕਾਰਨ ਹੁੰਦਾ ਹੈ।
ਹਾਂ। ਹਾਂ, ਉਹਦੇ ਨਾਲ ਫਿਰ ਇਹ ਜਿਹੜੇ ਬੈੱਡ ਆ ਨਾ ਬਣਿਆ ਹੁੰਦਾ, ਇੱਦਾਂ ਜਗ੍ਹਾ ਛੱਡ ਦਈਦੀ, ਉਹਨੂੰ ਫਿਰ ਕਹੀਆਂ ਨਾਲ ਗੋੜ ਲਈਦਾ ਅਤੇ ਦੂਜੀ ਨੂੰ ਰੰਬਿਆਂ ਨਾਲ ਗੋੜ ਦਈਦਾ।
ਅੱਛਾ।
ਉਹਦੇ ਵਿੱਚ ਬੀਜ ਦੀ ਬੜੀ ਬਚਤ ਹੈ ਨਾ।
ਅੱਛਾ ਅੱਛਾ।
ਹੁਣ ਮਤਲਬ ਉੱਦਾਂ ਜਿਹੜੀ ਆਪਾਂ ਸਰੋਂ ਬੀਜਣੀ ਆ ਛੱਟੇ ਦੀ, ਉਹ ਕਿੱਲੋ ਬੀਜ ਦੇਣਾ ਆਪਾਂ ਕਿੱਲੇ ਦਾ, 1 ਏਕੜ ਦਾ ਹੈਂ।
ਹਾਂਜੀ। ਠੀਕ ਹੈ ਜੀ। ਕਿੱਲੇ ਦਾ।
ਅਤੇ ਜਿਹੜੀ ਆਪਾਂ ਹੱਥਾਂ ਨਾਲ ਚੁੱਕਣੀ ਆ,
ਠੀਕ ਹੈ।
ਇਹਦੇ ਨਾਲ ਪਾਈਆ ਵੀ ਨਹੀਂ ਲੱਗਣਾ। ਹਾਂ ਹਾਂ,
ਅੱਛਾ, ਇੰਨਾ ਫਰਕ ਪੈ ਜਾਂਦਾ। ਤੇ ਇੱਕ ਬੀ ਘੱਟ ਲੱਗਣਾ ਤੇ ਦੂਜਾ ਝਾੜ ਵੀ ਵੱਧ।
ਝਾੜ ਵੱਧ ਜਾਣਾ।
ਠੀਕ ਹੈ।
ਹਾਂ, ਉਹਦੇ ਨਾਲ ਆਪਾਂ ਦਾਣੇ ਚੁੱਕਣੇ ਆ, ਉਹ ਆਪਣੇ ਕੋਲ ਵਧੋ ਵਧੀ ਗਈ ਆ, ਤਿੰਨ ਤਿੰਨ ਚਾਰ ਚਾਰ ਬਰੀਕ ਆ ਨਾ, ਚੁੱਕੇ ਜਾਂਦੇ ਆ। ਉੱਦਾਂ ਇੱਕ ਦੋ ਦਾਣੇ ਗਿਣ ਕੇ ਗਿਣੇ, ਉਹਦੇ ਜਲਾਈ ਦੇ ਚੁੱਕੇ ਜਾਂਦੇ ਨੇ ਅਤੇ ਇਹ ਤੇ ਮਤਲਬ ਇੱਕ ਦੋ ਦਾਣੇ ਬੜੇ ਚੁੱਕੇ ਜਾਣ ਦੇ, ਉਦੋਂ ਵੀ ਬੀਜ ਘੱਟ ਸਕਦਾ, ਪਰ ਵਧੋ ਵਧੀ ਪਾਈਆ ਬੀਜ ਲੱਗ ਜਾਂਦਾ ਚੁੱਕਿਆਂ ਵੀ, ਮਤਲਬ ਵੱਧ ਦਾਣੇ ਚੁੱਕੇ ਜਾਂਦੇ ਨੇ।
ਅੱਛਾ ਅੱਛਾ। ਤੇ ਬਾਬਾ ਜੀ, ਇੱਕ ਹੋਰ ਸਵਾਲ ਸੀ।
ਹਾਂਜੀ।
ਕਈ ਵੀਰ ਕਹਿੰਦੇ ਆ ਵੀ ਜੋ ਅਸੀਂ ਗੁੜ ਵਾਲੀ ਵੀਡੀਓ ਬਣਾਈ ਸੀ ਵੀ ਕਿਸ ਤਰ੍ਹਾਂ ਗੰਨਾ ਬੀਜਣਾ ਹੈ, ਉਹਦੇ ਉੱਤੋਂ ਕਿਸ ਤਰ੍ਹਾਂ ਅਸੀਂ ਕਮਾਈ ਲੈ ਸਕਦੇ ਹਾਂ।
ਹਾਂਜੀ। ਹਾਂਜੀ।
ਬਹੁਤਿਆਂ ਦਾ ਇਹ ਕਮੈਂਟ ਹੈ ਕਿ 40-50 ਰੁਪਈਏ ਗੁੜ ਦਾ ਰੇਟ ਆ ਤੇ ਤੁਸੀਂ 120 ਦੱਸਣ ਡੇ ਜੇ।
ਉਹ ਗੱਲ ਪਤਾ ਕੀ, ਚਲੋ ਜਿਨ੍ਹਾਂ ਨੇ ਵੀਰਾਂ ਨੇ ਆਪਾਂ ਆਪਣੇ ਇਲਾਕੇ ਦੀ ਗੱਲ ਕਰਨੀ, ਮਤਲਬ ਹੁਣ ਆਪਾਂ ਤੁਸੀਂ ਵੀ ਚਲੋ ਲੈਂਦੇ, ਆਪਾਂ ਤਾਂ ਹੁਣ ਸਾਰਾ ਹੀ ਜਿਹੜਾ ਗੁੜ ਆ ਆਪਣਾ, ਮਤਲਬ ਕਿਤੇ ਵੀ ਆਪਾਂ ਲਈ ਆਪਣੇ 120 ਰੁਪਏ ਤੋਂ ਘੱਟ ਤੇ ਗੁੜ ਇੱਥੇ ਹੈ ਨਹੀਂ ਆ, ਹੈਂ।
ਹਾਂਜੀ, ਮੈਂ ਉਹ ਦੱਸਿਆ ਵੀ ਇਲਾਕੇ। ਹਾਂਜੀ। ਹਾਂਜੀ, ਉਹੀ ਨਾ।
ਅਤੇ ਜਿਹੜਾ ਔਰਗਨ ਖੇਤੀ ਕਰਕੇ ਆਪਾਂ ਛਬੇਗ ਸੌ ਵੇਚਦਾ ਆਪਣੇ, ਹੈਂ, ਉਹ 150 ਨੂੰ, 150 ਤੋਂ ਵੀ ਵੱਧ ਲਾ ਲੈਣ, 150 ਨੂੰ ਲਾ ਲਓ ਤੁਸੀਂ, ਹੈਂ।
ਹਾਂਜੀ ਹਾਂਜੀ। ਹਾਂ। ਹਾਂਜੀ।
ਅਤੇ ਜਿਹੜਾ ਇਹ ਆਪਾਂ ਕੱਢਦੇ ਹਾਂ, ਇਹ ਇੱਕ ਤਾਂ ਗੁੜ ਹੈ ਪਿਓਰ,
ਹਾਂ, ਉਹ ਮੈਂ ਦੱਸਿਆ ਵੀ ਕਿ ਉਹ ਬਜ਼ਾਰੀ ਸ਼ਰਾਬ ਕੱਢਣ ਵਾਲਾ ਹੁੰਦਾ।
ਇੱਕ ਜਿਹੜਾ ਗੁੜ ਆ ਨਾ, ਮਤਲਬ ਜਿਹਦਾ ਗੁੜ 120 ਰੁਪਏ ਆਪਾਂ ਰੇਟ ਦੱਸਦੇ ਹਾਂ, ਇਹ ਗੁੜ ਹੁੰਦਾ ਸੁੱਕਾ, ਇਹਦਾ ਮਤਲਬ ਗੁੜ ਚੜ੍ਹਨਾ ਜ਼ਿਆਦਾ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਪੱਤ ਜਿਹੜੀ ਇਹ ਲਾਉਣੀ ਆ ਨਾ ਆਪਾਂ, ਇਹ ਮਤਲਬ ਲਾਉਣੀ ਚਾੜ ਕੇ, ਮਤਲਬ ਚਾੜ ਕੇ ਪਕਾ ਕੇ ਪੂਰੀ, ਅਤੇ ਉਹਦੇ ਨਾਲ ਜਿਹੜਾ ਗੁੜ ਹੌਲਾ ਹੋ ਜਾਂਦਾ ਵਾ, ਉਹਦਾ ਵਜਨ ਘੱਟਦਾ।
ਠੀਕ ਹੈ। ਠੀਕ ਹੈ।
ਜੇ ਹੁਣ ਆਪਾਂ ਗੁੜ ਨੂੰ ਦੋ ਚਾਰ ਘਾਵੇਂ ਪਹਿਲਾਂ ਲਾਹ ਦਈਏ, ਮਾਰਦੇ ਨਹੀਂ, ਸੇਕ ਘੱਟ ਦਿੰਦੇ ਹਾਂ, ਉਹਨੂੰ ਆਪਾਂ ਲਾਹ ਉਹਦਾ ਗੁੜ ਦਾ ਵਜਨ ਵੱਧ ਜਾਣਾ,
ਹਾਂਜੀ। ਅੱਛਾ, ਉਹ ਗੁੜ ਜ਼ਿਆਦਾ ਨਿਕਲ ਆਉਂਦਾ, ਵਜਨ ਵੱਧ ਜਾਂਦਾ।
ਉਹ ਜ਼ਿਆਦਾ ਨਿਕਲ ਆਉਂਦਾ, ਉਹਦਾ ਵਜਨ ਵੱਧ ਜਾਂਦਾ ਵਾ, ਉਹਦਾ ਇੱਕ ਵਜਨ ਵੱਧ ਜਾਂਦਾ, ਇੱਕ ਉਹਦਾ ਰੰਗ ਵੀ ਮੁੜ ਕੇ ਫੇਰ ਹੋਇਆ, ਰੰਗ ਜਿਹੜਾ ਉਹਦਾ ਸਹੀ ਇਹ ਪਹਿਲਾਂ ਤਾਂ ਚਿੱਟਾ ਹੋਊ ਜਦੋਂ ਆਪਾਂ ਬਣਾਇਆ, ਮੁੜ ਕੇ ਉਹ ਕਾਲਾ ਹੋਣਾ ਸ਼ੁਰੂ ਹੋ ਜਾਂਦਾ।
ਉਹ ਇੱਕ ਹਿਸਾਬ ਦਾ ਕੱਚਾ ਗੁੜ ਹੁੰਦਾ। ਅੱਛਾ। ਅੱਛਾ, ਤਾਂਹੀਓ ਬਜ਼ਾਰੀ ਗੁੜ ਜ਼ਿਆਦਾਤਰ ਨਾ ਕਾਲੇ ਜਿਹੇ ਹੁੰਦੇ ਆ।
ਅਤੇ ਜਿਹੜਾ ਆਪਾਂ ਤੁਹਾਨੂੰ ਦੱਸਾਂ, ਜੇ ਆਪਾਂ ਵਧੀਆ ਗੁੜ ਆਪਾਂ ਪੱਤ ਚਾੜ ਕੇ ਪੂਰੀ ਵਧੀਆ ਲਾਉਣੀ ਹੈ, ਜਿਹਦੇ ਪੈਸੇ ਲੈਣੇ ਆ 120 ਰੁਪਈਏ, ਉਹਨੂੰ ਤੁਸੀਂ ਮਹੀਨੇ ਬਾਅਦ ਗੁੜ ਉੱਦਾਂ ਦਾ ਉੱਦਾਂ ਹੀ ਚਿੱਟਾ ਰਹੂ।
ਹਾਂਜੀ। ਹਾਂਜੀ। ਠੀਕ ਹੈ।
ਹਾਂ, ਅਤੇ ਇਹ ਉਹਦੇ ਵਿੱਚ ਮਿਠਾਸ ਹੋਵੇ, ਇੱਕ ਹੌਲਾ ਹੋਣਾ।
ਹਾਂਜੀ ਹਾਂਜੀ।
ਹੂੰ।
ਤੇ ਐਸੇ ਕਰਕੇ ਨਾ ਆਪਾਂ ਇੱਥੇ ਜਿਹੜੀ ਸਰੋਂ ਬੀਜਣੀ ਆ, ਜਿਵੇਂ ਤੁਸੀਂ ਆਖਿਆ ਸੀ ਵੀ ਝੋਨਾ ਵੱਢਣ ਤੋਂ ਬਾਅਦ ਸਰੋਂ ਬੀਜੋ।
ਹਾਂਜੀ।
ਸਰੋਂ ਜਿਹੜੀ ਆ ਕਣਕ ਦੀ ਵਾਢੀ ਤੋਂ ਮਹੀਨਾ ਪਹਿਲਾਂ ਵੱਢੀ ਜਾਣੀ ਆ, ਜੋ ਸਹੀ ਸਮਾਂ ਹੈ ਗੁੜ ਬੀਜਣ ਦਾ।
ਮਤਲਬ ਜਿਹੜੀ ਆਪਾਂ ਹੁਣ ਆਹ ਸਰੋਂ ਬੀਜ ਦੇਣੀ ਆ ਨਾ, ਇਹੋ ਤੁਸੀਂ ਲਾ ਲਓ ਆਪਣੀ, ਆਪਾਂ ਪਰਸੋਂ ਨੂੰ ਦੇੜ ਕੇ ਦੋਵਾਂ ਦਿਨਾਂ ਦੇ ਵਿੱਚ ਆਪਾਂ ਇਹਨੂੰ ਤਿਆਰ ਕਰਕੇ ਬੀਜ ਦੇਣੀ।
ਹਾਂਜੀ। ਹਾਂਜੀ।
ਇਹਨੇ ਚੇਤ ਦੇ ਵਿੱਚ ਵਿੱਚ ਵੱਢੀ ਜਾਣਾ ਹੈਂ, ਦੇਸੀ ਮਹੀਨੇ ਉਹਦੇ ਵਿੱਚ ਵੱਢ ਕੇ ਅਤੇ ਇਹਦੇ ਵਿੱਚ ਆਪਾਂ ਮਤਲਬ ਚੇਤ 'ਚ ਆਪਾਂ ਕਮਾਦ ਲਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਜਿਹੜਾ ਚੇਤ ਦਾ ਕਮਾਦ ਲਗਾ ਤੇ ਉੱਗਾ ਆਉਣਾ ਬੜਾ, ਉਗਾਈ ਬੜੀ ਹੋਣੀ, ਉਹਦਾ ਤੋਰਾ ਬੜਾ ਹੋਣਾ।
ਠੀਕ। ਹਾਂਜੀ, ਤੇ ਉਹ ਮੈਂ ਇਸ ਕਰਕੇ ਇਹ ਗੱਲ ਕੀਤੀ ਆ ਵੀ ਅਸੀਂ ਦੱਸਿਆ ਤਾਂ ਹੈ ਹੀ ਸਾਰਾ, ਅੱਗੇ ਅਸੀਂ ਪ੍ਰੈਕਟੀਕਲ ਕੀਤਾ, ਬਸ ਵੀਡੀਓ ਬਣਾ ਕੇ ਨਹੀਂ ਕੀਤਾ।
ਅਤੇ ਹੂੰ ਹੂੰ
ਇਸ ਵਾਰੀ ਅਸੀਂ ਪੂਰਾ ਸਰੋਂ ਬੀਜ ਕੇ ਵਾਢੀ ਕਿੰਨੀ ਨਿਕਲੀ, ਕੀ ਔਸਤ ਆਈ ਆ, ਉਦੋਂ ਬਾਅਦ ਗੰਨਾ ਪੂਰਾ ਡਿਟੇਲ ਦੇ ਨਾਲ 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 ਕਰਕੇ ਵਿਖਾਈਏ।
ਆਪਾਂ ਪਤਾ ਕੀ, ਆਪਾਂ ਕਿਸੇ ਨੂੰ ਕਿਸੇ ਨਾਲ ਕੋਈ ਠੱਗੀ ਥੋੜ੍ਹਾ ਮਾਰਨੀ ਹੈ, ਕਿਸੇ ਨੂੰ ਗਲਤ ਰਾਏ ਥੋੜ੍ਹਾ ਦੇਣੀ ਹੈ।
ਹਾਂ, ਨਹੀਂ ਠੱਗੀ ਨਹੀਂ। ਹਾਂਜੀ।
ਆਪਾਂ ਤਾਂ ਚਲੋ ਪਹਿਲੀ ਗੱਲ ਤਾਂ ਇਹ ਵੀਰ ਭਰਾ ਸਾਡੇ ਨਾਲ ਜੁੜੇ ਰਹਿਣਗੇ, ਆਪਾਂ ਇਹਨਾਂ ਕੋਲ ਸੁਝਾਅ ਲੈਂਦੇ, ਇਹ ਸਾਡੇ ਕੋਲ ਲੈਂਦੇ ਰਹਿਣਗੇ, ਠੀਕ ਨਹੀਂ?
ਹਾਂ। ਹਾਂ, ਨਹੀਂ ਇਹ ਨਹੀਂ ਵੀ ਅਸੀਂ।
ਅਤੇ ਆਪਾਂ ਇਹਨਾਂ ਪ੍ਰੈਕਟੀਕਲ ਕਰਕੇ ਇਹਨਾਂ ਨੂੰ ਵਿਖਾ ਕੇ ਇਹਨਾਂ ਨੂੰ ਸਾਰਾ ਕੁਝ ਫੇਰ ਇਹਨਾਂ ਨੂੰ ਤਸੱਲੀ ਕਰਾ ਕੇ ਵੀ ਹਾਂ ਕਰੀਦਾ ਤਾਂ ਹੁੰਦਾ ਆ।
ਹਾਂ। ਹਾਂ। ਹੂੰ। ਹਾਂ, ਨਹੀਂ ਨਹੀਂ, ਉਹੀ ਚੀਜ਼ ਇਹ ਨਹੀਂ ਕਹਿ ਰਿਹਾ ਕਿ ਅਸੀਂ ਕਿਸੇ ਨੂੰ ਦੱਸੀਏ, ਇਹ ਕਹਿ ਰਿਹਾ ਅਸੀਂ ਵੀਰਾਂ ਨਾਲ ਰਲ ਕੇ ਖੇਤੀ ਕਰੀਏ, ਰਲ ਕੇ ਕਰਾਂਗੇ।
ਹਾਂ ਹਾਂ, ਕਿਉਂਕਿ ਅਸੀਂ ਇਹ ਆ ਵੀ ਆਪਾਂ ਤਾਂ ਤੈਨੂੰ ਦੱਸਿਆ ਵੀ ਆਪਾਂ ਜਿਹੜਾ ਨਾ ਇੱਕ ਦੂਜੇ ਕੋਲ ਸੁਝਾਅ ਕਿਉਂ ਲੈਂਦੇ ਹਾਂ, ਆਪਾਂ ਨੂੰ ਉਹਦੇ ਵਿੱਚ ਕਈਆਂ ਚੀਜ਼ਾਂ, ਹੁਣ ਆਪਾਂ ਤੈਨੂੰ ਦੱਸਾਂ ਦਵਾਈਆਂ 'ਚ ਵੀ ਬਚਤ ਹੋ ਜਾਂਦੀ।
ਹਾਂਜੀ। ਹਾਂਜੀ।
ਹਰ ਇੱਕ ਚੀਜ਼ ਦੇ ਵਿੱਚ ਆਪਾਂ ਬੀਜ ਵੀ ਕਈ ਵਾਰ ਹੁਣ ਆਪਾਂ ਇੱਕ ਦੂਜੇ ਨੂੰ ਉਹ ਕੀ ਭਾਅ ਬੀਜ ਜਾਂਦਾ, ਕਿੱਥੋਂ ਲਿਆਂਦਾ ਜੀ, ਹੁਣ ਹਰ ਇੱਕ ਦਾ ਰੇਟ ਵੱਖੋ ਵੱਖ ਹੈ।
ਹਾਂਜੀ। ਹਾਂਜੀ। ਹਾਂਜੀ, ਹੁਣ ਜਿਵੇਂ ਬਰਸਨ ਦੀ ਵੀਡੀਓ ਪਾਈ ਸੀ, ਕਿਸੇ ਵੀਰ ਨੇ BL 42 ਦਾ ਰੇਟ ਪੁੱਛਿਆ।
ਹੈਂ ਹਾਂ ਹਾਂ ਹਾਂ।
ਹੁਣ ਜਦੋਂ ਅਸੀਂ ਜੇਰ ਵਾਲੀ ਵੀਡੀਓ ਪਾਈ ਸੀ, ਕਈਆਂ ਨੇ ਉਹ ਜੇਰ ਤੋੜਨ ਦੇ ਉਹ ਤਰੀਕੇ ਅੱਡ ਅੱਡ ਦੱਸੇ ਜੋ ਸਾਨੂੰ ਪਤਾ ਲੱਗਾ। ਹਾਂਜੀ।
ਗੱਲ ਪਤਾ ਆਪਾਂ ਤੇ ਵੇ ਉਹ ਪੈਣਾ ਜਿਹੜਾ ਆਪਣੇ ਕੋਲ ਆਪਾਂ ਐਟ ਏ ਟਾਈਮ ਕਰ ਸਕਦੇ ਹਾਂ, ਠੀਕ ਨੇ।
ਹਾਂ।
ਹੁਣ ਆਪਾਂ ਨੂੰ ਇਹ ਵੀ ਦਵਾਈ ਆਪਣੇ ਕੋਲ ਆ, ਕੁਛ ਨਹੀਂ ਉਡੀਕਣ ਦੀ ਲੋੜ, ਆਪਾਂ ਉਹਨੂੰ ਡੰਗਰ ਨੂੰ ਦੇ ਦਿੱਤੀ ਆ, ਉਹਨੇ ਟਾਈਮ ਨਾਲ ਜੇਰ ਸੁੱਟ ਦਿੱਤੀ, ਆਪਣਾ ਡੰਗਰ ਸੂ ਪਿਆ ਸਮਝੋ ਪੂਰਾ, ਆਪਣੇ ਫਿਕਰ ਲੱਗੀ, ਚਿੰਤਾ ਦੂਰ ਹੋ ਗਈ ਹੈ।
ਹਾਂਜੀ। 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 ਹਾਂਜੀ।
ਅਤੇ ਹੁਣ ਜੇਰ ਨਹੀਂ ਜਿੰਨਾ ਇਹ ਡੰਗਰ, ਸਾਡੀ ਚਿੰਤਾ ਜਿਹੜੀ ਉਹਨਾਂ ਦੀ ਦੂਰ ਨਹੀਂ ਹੁੰਦੀ, ਕਿਉਂਕਿ ਜਿੰਨਾ ਡੇਗ ਜੇਰ ਨਹੀਂ ਡੰਗਰ ਉਦੋਂ ਡੰਗਰ ਅੱਧਾ ਸੂਇਆ ਹੁੰਦਾ।
ਹਾਂਜੀ। ਹਾਂਜੀ, ਉਹੀ ਆਹ ਆਪਾਂ ਵੈਸੇ ਕਿੰਨਾ ਥਾਂ ਬੀਜਣ ਲੱਗੇ ਆ ਸਰੋਂ?
ਹੈਂ ਇਹ ਆਪਾਂ ਇਹ 3 ਕਨਾਲਾਂ ਥਾਂ ਸਰ।
3 ਕਨਾਲਾਂ ਥਾਂ।
ਹੂੰ
ਠੀਕ ਹੈ। ਤੇ ਇਹਦੇ ਵਿੱਚ ਫਿਰ ਪੂਰਾ ਐਕਸਪੈਰੀਮੈਂਟ ਕਰਦੇ ਆ ਆਪਾਂ।
ਹਾਂ
ਜਦੋਂ ਬੀਜਣੀ ਚੁੱਕਣੀ ਦੇਣਾ ਤੇ ਖੇਲਾਂ ਵੀ ਬਣਾਉਣੀਆਂ ਤਾਂ ਦੱਸਿਓ, ਫਿਰ ਉਹ ਸਾਰਾ ਕੁਝ ਨਾਲ ਨਾਲ ਬਣਾਵਾਂਗੇ ਜੀ।
ਹਾਂ ਹਾਂ।
ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।